ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਕੁਝ ਕੁ ਸਬਸਕ੍ਰਾਈਬਰ ਦੀ ਡਿਮਾਂਡ ਸੀ ਕਿ ਤੁਸੀਂ ਸਾਡਾ ਨਾਮ ਬੋਲਿਓ। ਪਹਿਲਾ ਨਾਮ ਆ ਬਲਵਿੰਦਰ ਕੌਰ ਜੀ। ਵੈਰੀ ਬਿਊਟੀਫੁਲ ਸਟੋਰੀ ਹੈ ਜੀ, thanks, ਮੇਰਾ ਨਾਮ ਜ਼ਰੂਰ ਅਨਾਉਂਸ ਕਰਿਓ। ਹਾਂਜੀ ਬਲਵਿੰਦਰ ਕੌਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਚੈਨਲ ਨੂੰ Support ਕਰ ਰਹੇ ਹੋ। ਤੁਸੀਂ ਪਲੀਜ਼ ਆਪਣੇ ਬਾਰੇ ਵੀ ਦੱਸਣਾ ਕਿ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ। ਉਸ ਤੋਂ ਬਾਅਦ ਆਪਣਾ ਜਿਹੜਾ ਕਮੈਂਟ ਆ ਭਾਗ ਸਿੰਘ ਦਰਦੀ, ਫਿਰ ਹਰਮਨ ਜੀ, ਸੀਰਾ ਜੱਸੀ, ਪ੍ਰਗਟ ਸਿੰਘ ਭੰਗੂ। ਮੈਂ ਇਹਨਾਂ ਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਯਾਦ ਕੀਤਾ ਸੀ ਕਿਉਂਕਿ ਇਹਨਾਂ ਦਾ ਹੁਣ ਕਦੇ ਕਮੈਂਟ ਨਹੀਂ ਆਇਆ ਸੀ, ਪਰ ਉਹਨਾਂ ਨੇ ਫਿਰ ਕਮੈਂਟ ਕੀਤਾ ਕਹਾਣੀ ਸੁਣ ਕੇ ਕਿ ਅਸੀਂ ਕਹਾਣੀ ਰੋਜ਼ ਸੁਣਦੇ ਹਾਂ, ਵੈਸੇ ਹੀ ਬਸ ਕਮੈਂਟ ਨਹੀਂ ਕੀਤਾ ਗਿਆ ਸੀ। ਇਹਨਾਂ ਨੇ ਬਹੁਤ ਸੋਹਣਾ ਕਮੈਂਟ ਕੀਤਾ, ਮੇਰੀ ਭੈਣ ਸਦਾ ਸੁਖੀ ਰਹੇ, ਮੈਂ ਵੀ ਤਿੰਨ ਭੈਣਾਂ ਦਾ ਇੱਕ ਛੋਟਾ ਭਰਾ ਹਾਂ ਤੇ ਤੁਸੀਂ ਵੀ ਮੇਰੀ ਭੈਣ ਹੋ। ਧੰਨਵਾਦ ਵੀਰੇ, ਮੇਰੇ ਛੋਟੇ ਵੀਰ, ਰੱਬ ਤੁਹਾਨੂੰ ਤੰਦਰੁਸਤੀ ਦੇਵੇ, ਤੁਸੀਂ ਤਰੱਕੀਆਂ ਕਰੋ। ਤੇ ਗੁਰਜੰਟ ਸਿੰਘ ਜੀ, ਇਹ ਆਪਣੇ ਬਿਲਕੁਲ ਪੱਕੇ ਸਬਸਕ੍ਰਾਈਬਰ ਨੇ। ਇਹ ਜਦੋਂ ਵੀ ਮੈਂ ਵੀਡੀਓ ਅਪਲੋਡ ਕਰ ਦਿੰਨੀ ਆ, ਉਸ ਤੋਂ ਬਾਅਦ ਨਾਲ ਦੀ ਨਾਲ ਇਹਨਾਂ ਦਾ ਕਮੈਂਟ ਆਉਂਦਾ ਗਾ। ਤੇ ਹੋਰ ਆਪਣੇ ਨਾਲ ਨਵੇਂ ਜੁੜੇ ਨੇ ਜਿਹੜੇ ਸਤਿੰਦਰਪਾਲ ਕੌਰ ਜੀ, ਚਰਨਜੀਤ ਸਿੰਘ ਜੀ ਆਪਣੇ ਪਹਿਲਾਂ ਵਾਲੀ ਪੱਕੇ ਸਬਸਕ੍ਰਾਈਬਰ ਨੇ, ਇਹ ਵੀ ਹਰ ਵੀਡੀਓ ਤੇ ਕਮੈਂਟ ਕਰਦੇ ਨੇ। ਤੇ ਹੋਰ ਆਪਣੇ ਨਵੇਂ ਸਬਸਕ੍ਰਾਈਬਰ ਨੇ ਗੁਰਮੀਤ ਮੰਗਟ ਜੀ, ਨਿਰਮਲ ਸਿੰਘ, ਨਿਰਮਲ ਸਿੰਘ, ਗੁਰਮੀਤ ਮੰਗਟ, ਕੁਲਵਿੰਦਰ ਕੌਰ ਤੇ ਨਵਜੋਤ ਕੌਰ ਦੇ ਨਾਂ ਤੇ ਜਿਨ੍ਹਾਂ ਦੀ ਆਈਡੀ ਬਣੀ ਆ, ਉਹ ਨੇ ਗੁਰਾ ਸਿੰਘ ਮੁਕਤਸਰ ਤੋਂ। ਵੈਰੀ ਗੁੱਡ ਸਿਸਟਰ ਜੀ। ਤੇ ਗੁਰਮੀਤ ਕੌਰ ਜੀ ਧਾਲੀਵਾਲ, ਸੁੱਖਾ ਸਿੰਘ ਸਰਾਰੀ, ਇਹ ਮੇਰਾ ਵੀਰ, ਇਹ ਤਾਂ ਮੈਨੂੰ ਬਹੁਤ ਜ਼ਿਆਦਾ Support ਕਰਦੇ ਹੈਗੇ, ਧੰਨਵਾਦ ਵੀਰੇ। ਜਗਤਾਰ ਸਿੰਘ ਮੇਰਾ ਛੋਟਾ ਭਰਾ, ਇਹ ਵੀ ਮੈਨੂੰ ਬਹੁਤ Support ਕਰਦੇ ਹੈਗੇ। ਹਰਜਿੰਦਰ ਸਿੰਘ ਪੰਜਾਬੀ ਕਹਾਣੀਆਂ, ਦਲਵੀਰ ਸਿੰਘ, ਦਲਵੀਰ ਸਿੰਘ ਵੀ ਪੱਕੇ ਸਬਸਕ੍ਰਾਈਬਰ ਨੇ, ਇਹ ਵੀ ਬਹੁਤ ਸੋਹਣਾ ਕਮੈਂਟ ਕਰਦੇ ਆ ਤੇ ਹਮੇਸ਼ਾ ਹੌਸਲਾ ਦਿੰਦੇ ਆ। ਸੁੱਖਾ ਸਿੰਘ ਸਰਾਰੀ, ਅਜੈਬ ਸਿੰਘ, ਅਜੈਬ ਸਿੰਘ ਜੀ ਨੇ ਵੀ ਕਿਹਾ ਸੀ ਕਿ ਤੁਸੀਂ ਨਾਮ ਜ਼ਰੂਰ ਬੋਲਿਓ। ਹਾਂਜੀ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੁਸੀਂ ਵੀ ਜ਼ਰੂਰ ਦੱਸਿਓ। ਤੇ ਅੱਗੇ ਹਰਜਿੰਦਰ ਸੋਨੂ ਮੇਰਾ ਛੋਟਾ ਵੀਰ, ਫੌਜੀ ਨੇ ਇਹ ਬਰੇਟਿਆਂ ਤੋਂ, ਇਹ ਮੇਰੇ ਪੇਕਿਆਂ ਵੱਲ ਦੇ ਨੇ, ਆਪਦੇ ਏਰੀਏ ਦੇ ਹਨਾ ਹੈਗੇ ਆ ਮੇਰੇ ਦੇ। ਇਹ ਵੀ ਮੈਨੂੰ ਪੱਕੀ Support ਕਰਦੇ ਆ। ਬਸ 2 ਦਿਨ ਹੋ ਗਏ ਇਹਨਾਂ ਦਾ ਕਮੈਂਟ ਨਹੀਂ ਆਇਆ ਸੀਗਾ, ਅੱਜ ਆਇਆ। ਅਜੈਬ ਸਿੰਘ ਜੀ, ਰਣਜੀਤ ਕੌਰ, ਕੁਲਵਿੰਦਰ ਸਿੰਘ ਤੇ ਗੁਰਜੰਟ ਸਿੰਘ ਜੀ, ਅਜੀਤ ਸਿੰਘ, ਅਜੀਤ ਸਿੰਘ, ਜਸਵੰਤ ਸਿੰਘ, ਨਰਿੰਦਰ ਦੋਸਾਂਝ, ਬਲਵੀਰ ਚੰਦ ਤੇ ਗੁਰਮੇਲ ਸਿੰਘ ਗੁਰਮੇਲ, ਜਗਦੀਸ਼ ਸੰਪਲਾ, ਇਹ ਆਪਣੇ ਪੱਕੇ ਸਬਸਕ੍ਰਾਈਬਰ ਨੇ। ਅਮਰਜੀਤ ਕੌਰ, ਅਜੀਤ ਸਿੰਘ, ਸੁਨੀਤਾ ਰਾਣੀ, ਹਰੀਸ਼ ਕੁਮਾਰ ਸਰਬ, ਦਲਵੀਰ ਸਿੰਘ, ਸੁੱਖਾ ਸਿੰਘ ਸਰਾਰੀ। ਹਾਂਜੀ, ਇਹ ਆਪਣੇ ਸਾਰੇ ਸਬਸਕ੍ਰਾਈਬਰ ਨੇ, ਵਿੱਚ ਇਹਨਾਂ ਦੇ ਕੁਝ ਆਪਣੇ ਨਾਲ ਨਵੇਂ ਜੁੜੇ ਨੇ ਤੇ ਜਿਹੜੇ ਆਪਣੇ ਪੱਕੇ ਹੀ ਆਪਾਂ ਨੂੰ Support ਕਰਦੇ ਆ, ਉਹਨਾਂ ਦੇ ਨਾਮ ਆਪਾਂ ਬੋਲਦੇ ਆ। ਫਿਰ ਵੀ ਜੇ ਕਿਸੇ ਦਾ ਨਾਮ ਬੋਲਣ ਤੋਂ ਰਹਿ ਗਿਆ ਹੋਵੇ ਤਾਂ ਪਲੀਜ਼ ਮਾਫ ਕਰਿਓ। ਇਸੇ ਤਰ੍ਹਾਂ ਹੀ ਚੈਨਲ ਨੂੰ Support ਕਰਦੇ ਰਹੋ। ਜੇ ਤੁਸੀਂ ਇੱਕ ਵਾਰ ਚੈਨਲ ਤੇ ਆ ਜਾਂਦੇ ਹੋ ਤਾਂ ਤੁਸੀਂ ਇਹ ਬਣਾ ਲਓ ਕਿ ਚੈਨਲ ਨੂੰ Subscribe ਕਰਕੇ ਜਿਹੜੀ ਨਾਲ ਬੈਲ ਦਿੱਤੀ ਹੋਈ ਆ, ਉਹਨੂੰ ਪ੍ਰੈਸ ਕਰਕੇ ਨੋਟੀਫਿਕੇਸ਼ਨ ਜਿਹੜਾ ਉਹਨੂੰ ਔਨ ਕਰ ਲਓ, ਆਲ ਤੇ ਕਰ ਲਓ। ਫਿਰ ਜਦੋਂ ਵੀ ਆਪਾਂ ਵੀਡੀਓ ਅਪਲੋਡ ਕਰਦੇ ਆ ਤੇ ਤੁਹਾਡੇ ਕੋਲ ਤੁਰੰਤ ਜਿਹੜਾ ਨੋਟੀਫਿਕੇਸ਼ਨ ਆ ਜਾਂਦਾ। ਜੇ ਉਸ ਟਾਈਮ ਅਸੀਂ ਫ੍ਰੀ ਆ ਹਨਾ, ਜਦੋਂ ਵੀਡੀਓ ਅਪਲੋਡ ਹੁੰਦੀ ਆ, ਤਾਂ ਪਲੀਜ਼ ਨਾਲ ਦੀ ਨਾਲ ਵੇਖ ਲਿਆ ਕਰੋ ਤੇ ਵੀਡੀਓ ਆ ਜਿਹੜੀ ਉਹ ਪੂਰੀ ਵੇਖਿਆ ਕਰੋ। ਜੇ ਚਲੋ ਆਪਾਂ ਕਿਸੇ ਕੰਮ 'ਚ ਬਿਜੀ ਆ ਫਿਰ ਤਾਂ ਕੀ ਕਹਿਣਾ, ਪਰ ਜੇ ਮੰਨ ਲਵੋ ਜਿਵੇਂ 11 ਵਜੇ ਮੈਂ ਵੀਡੀਓ ਅਪਲੋਡ ਕਰਦੀ ਆ, 11 ਵਜੇ ਦਾ ਟਾਈਮ ਲਾਉਣੀ ਆ, ਤੇ 11 ਕੁ ਵਜੇ ਜੇ ਤੁਸੀਂ ਫ੍ਰੀ ਹੁੰਦੇ ਹੋ ਤਾਂ ਨਾਲ ਦੀ ਨਾਲ ਸਾਰੀ ਕਹਾਣੀ ਸੁਣ ਕੇ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਮੇਰੇ ਕੋਲੇ ਸ਼ਬਦ ਹੈ ਨਹੀਂ ਤੁਹਾਡਾ ਧੰਨਵਾਦ ਕਰਨ ਦੇ ਲਈ। ਜਿਹੜੀ ਆਪਣੀ ਅੱਜ ਦੀ ਕਹਾਣੀ ਆ, ਉਹ ਇੱਕ ਕੁੜੀ ਕਹਾਣੀ ਸੁਣਾਉਂਦੀ ਆ। ਕੁੜੀ ਦਾ ਨਾਮ ਕੁਲਵੰਤ ਕੌਰ ਆ, ਉਹਦੇ ਵੱਲੋਂ ਸੁਣਾਈ ਗਈ ਕਹਾਣੀ ਆ। ਕੁਲਵੰਤ ਕੌਰ ਕਹਿੰਦੀ ਵੀ ਮੈਂ ਕਾਫੀ ਪੜ੍ਹੀ ਲਿਖੀ ਸੀ ਤੇ ਮੈਂ ਥਾਂ ਥਾਂ ਨੌਕਰੀ ਤੇ ਟਰਾਈ ਕੀਤਾ, ਐਪਲੀਕੇਸ਼ਨ ਦਿੱਤੀਆਂ, ਪਰ ਮੈਨੂੰ ਕਿਤੇ ਨੌਕਰੀ ਨਹੀਂ ਮਿਲ ਰਹੀ ਸੀ। ਕਹਿੰਦੀ ਇੱਕ ਦਿਨ ਮੈਨੂੰ ਮੇਰੇ ਘਰ ਲੈਟਰ ਆਈ ਤੇ ਮੈਨੂੰ ਮੈਂਟਲ ਹਸਪੀਟਲ ਦੇ ਵਿੱਚ ਜੌਬ ਮਿਲ ਗਈ। ਕਹਿੰਦੀ ਮੈਨੂੰ ਬੜੀ ਖੁਸ਼ੀ ਹੋਈ ਵੀ ਚਲੋ ਕਿੱਦਾਂ ਦੀ ਸਰਕਾਰੀ ਨੌਕਰੀ ਲੱਭਦੀ ਸੀਗੀ, ਹੁਣ ਮਿਲ ਗਈ। ਪਰ ਕਹਿੰਦੀ ਮੇਰੇ ਘਰ ਦੇ ਕਹਿੰਦੇ ਵੀ ਨਹੀਂ, ਮੈਂਟਲ ਹਸਪੀਟਲ ਦੇ ਵਿੱਚ ਨੌਕਰੀ ਨਹੀਂ ਕਰਨੀ। ਕਹਿੰਦੀ ਮੈਂ ਆਪਣੇ ਘਰਦਿਆਂ ਨੂੰ ਮਨਾਇਆ ਕਿ ਮੈਂ ਇੰਨੀ ਪੜ੍ਹੀ ਲਿਖੀ ਆ ਕਿ ਮੈਨੂੰ ਤਾਂ ਮਸਾਂ ਨੌਕਰੀ ਮਿਲੀ ਆ, ਨੌਕਰੀ ਤਾਂ ਨੌਕਰੀ ਆ। ਪਰ ਘਰ ਦੇ ਕਹਿੰਦੇ ਸੀ ਕਿ ਉੱਥੇ ਜਿਸ ਤਰ੍ਹਾਂ ਦੇ ਮਰੀਜ਼ ਹੁੰਦੇ ਆ, ਉਹਦੇ ਕਰਕੇ ਵੀ ਤੇਰਾ ਨਾ ਜਿਹੜਾ ਮਾਨਸਿਕ ਸੰਤੁਲਨ ਖਰਾਬ ਹੋ ਜੂ, ਕਿਉਂਕਿ ਉਹ ਬਹੁਤ ਸੈਂਸਿਟਿਵ ਕੁੜੀ ਸੀ। ਜਿਹੜੇ ਇਮੋਸ਼ਨਲ ਬੰਦੇ ਹੁੰਦੇ ਆ, ਉਹ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਮੈਂਟਲੀ ਤੌਰ ਤੇ ਵੀਕ ਹੋ ਜਾਂਦੇ ਆ। ਪਰ ਉਹ ਕਹਿੰਦੀ ਵੀ ਨਹੀਂ, ਜਿਹੜੀ ਚੀਜ਼ ਆਪਣੀ ਕਮਜ਼ੋਰੀ ਆ, ਜੇ ਆਪਾਂ ਉਹਦੇ ਤੋਂ ਭੱਜਣ ਲੱਗ ਗਏ ਤਾਂ ਫਿਰ ਆਪਾਂ ਆਪਣੀ ਕਮਜ਼ੋਰੀ ਨੂੰ ਜਿੱਤ ਨਹੀਂ ਸਕਦੇ, ਕਿ ਮੈਂ ਤਾਂ ਨੌਕਰੀ ਕਰਨੀ ਆ। ਬਾਕੀ ਕਹਿੰਦੀ ਸਾਡੇ ਘਰ ਦੇ ਹਾਲਾਤ ਇਦਾਂ ਦੇ ਸੀ ਕਿ ਨੌਕਰੀ ਜ਼ਰੂਰੀ ਸੀ। ਕਹਿੰਦੀ ਮੈਂ ਆਪਣੇ ਘਰਦਿਆਂ ਨੂੰ ਮਨਾ ਲਿਆ। ਚਲੋ ਕਹਿੰਦੀ ਮੈਂ ਜੁਆਇਨ ਕੀਤਾ। ਮੈਨੂੰ ਜੁਆਇਨ ਕੀਤੇ ਨੂੰ 3-4 ਦਿਨ ਹੋ ਗਏ ਸੀ ਤੇ ਇੱਕ ਨਾ ਮਰੀਜ਼ ਆਇਆ, ਉਹ ਬੇੜੀਆਂ ਨਾਲ ਬੰਨਿਆ ਹੋਇਆ ਤੇ ਉਹ ਬਹੁਤ ਰੌਲਾ ਪਾ ਰਿਹਾ ਸੀ, ਉੱਚੀ ਉੱਚੀ ਰੋਂਦਾ ਸੀ। ਬੇੜੀਆਂ ਨਾਲ ਉਹ ਇਸ ਤਰ੍ਹਾਂ ਜਕੜਿਆ ਹੋਇਆ ਸੀ ਵੀ ਉਹਦੀ ਹਾਲਤ ਜਿਹੜੀ ਬਹੁਤ ਖਰਾਬ ਸੀ ਤੇ ਉਹ ਤੋਂ ਹੱਲਿਆ ਵੀ ਨਹੀਂ ਜਾਂਦਾ ਸੀ। ਕਹਿੰਦੀ ਜਦੋਂ ਉਹਨੂੰ ਲਿਆ ਕੇ ਉਹਦੇ ਹਨਾ ਅਲੱਗ-ਅਲੱਗ ਕਮਰੇ ਟਾਈਪ ਬਣੇ ਹੁੰਦੇ ਆ, ਉੱਥੇ ਪਾਇਆ ਜਦੋਂ ਉਹਨੂੰ, ਤੇ ਮੈਂ ਕਹਿੰਦੀ ਉੱਥੋਂ ਦੀ ਲੰਘ ਰਹੀ ਸੀ ਦੂਜੇ ਮਰੀਜ਼ਾਂ ਨੂੰ ਦੇਖਭਾਲ ਲਈ, ਤੇ ਕਹਿੰਦੀ ਮੈਨੂੰ ਵੇਖ ਕੇ ਉਹ ਬਾਜਾਂ ਮਾਰਨ ਲੱਗ ਗਿਆ, ਨਿੰਮੋ ਨਿੰਮੋ ਮੇਰੇ ਪੁੱਤ, ਮੇਰੇ ਕੋਲ ਆ ਭੈਣੇ, ਤੂੰ ਮੈਥੋਂ ਦੂਰ ਕਿਉਂ ਭੱਜਦੀ ਆ, ਮੈਂ ਤੇਰਾ ਵੀਰ ਆ, ਆ ਜਾ ਨਿੰਮੋ।
ਕਹਿੰਦੀ ਮੈਂ ਉਹਦੀ ਆਵਾਜ਼ ਸੁਣ ਕੇ ਨਾ ਉਹਦੇ ਵੱਲ ਵੇਖਿਆ ਵਾਪਸ ਮੁੜ ਕੇ, ਕਹਿੰਦੀ ਉਹ ਰੌਲਾ ਪਾ ਰਿਹਾ ਸੀ, ਆ ਜਾ ਭੈਣੇ, ਆ ਜਾ ਨਿੰਮੋ, ਮੈਂ ਤੇਰਾ ਵੀਰ ਆਂ। ਕਹਿੰਦੀ ਜਦੋਂ ਮੈਂ ਜਾਣ ਲੱਗੀ, ਮੈਨੂੰ ਡਾਕਟਰ ਨੇ ਮਨਾ ਕਰਤਾ ਵੀ ਇਸ ਤਰ੍ਹਾਂ ਨਹੀਂ ਜਾਣਾ ਮਰੀਜ਼ ਕੋਲ, ਵੀ ਉਹ ਜ਼ਿਆਦਾ ਹਾਈਪਰ ਹੋਇਆ ਵਿਆ ਹਨਾ, ਵੀ ਕੋਈ ਨੁਕਸਾਨ ਨਾ ਕਰ ਦੇ। ਉਸ ਦਿਨ ਤਾਂ ਕਹਿੰਦੀ ਮੈਂ ਨਾ ਗਈ। ਅਗਲੇ ਦਿਨ ਕਹਿੰਦੀ ਮੈਂ ਸੋਚਿਆ ਵੀ ਹਨਾ ਇੰਨੇ ਪਿਆਰ ਨਾਲ ਕੋਈ ਆਪਾਂ ਨੂੰ ਆਵਾਜ਼ ਮਾਰਦਾ, ਵੀ ਹੋ ਸਕਦਾ ਅਗਲੇ ਨੂੰ ਕੋਈ ਲੋੜ ਹੋਵੇ ਆਪਣੀ, ਆਪਣੇ ਪਿਆਰ ਦੀ। ਕਹਿੰਦੀ ਅਗਲੇ ਦਿਨ ਮੈਂ ਜਦੋਂ ਲੰਘਣ ਲੱਗੀ, ਉਹਨੇ ਮੈਨੂੰ ਫੇਰ ਆਵਾਜ਼ ਮਾਰੀ, ਨਿੰਮੋ ਪੁੱਤ, ਇੱਕ ਵਾਰ ਤਾਂ ਮੇਰੇ ਕੋਲ ਆ ਜਾ ਭੈਣ ਮੇਰੀਏ। ਕਹਿੰਦੀ ਜਦੋਂ ਉਹਨੇ ਮੈਨੂੰ ਐਂ ਕਿਹਾ ਨਾ, ਕਹਿੰਦੀ ਮੈਂ ਚਲੀ ਗਈ ਉਹਦੇ ਕੋਲ ਜਾ ਕੇ। ਕਹਿੰਦੀ ਜਦੋਂ ਮੈਂ ਉਹਦੇ ਕੋਲ ਤੇ ਉਹਨੇ ਕਹਿੰਦੀ ਮੇਰੇ ਸਿਰ ਤੇ ਹੱਥ ਰੱਖਿਆ। ਕਹਿੰਦੀ ਮੇਰੀਆਂ ਅੱਖਾਂ ਦੇ ਵਿੱਚੋਂ ਨਾ ਹੰਝੂ ਆ ਗਏ। ਅੱਖਾਂ ਦੇ ਵਿੱਚੋਂ ਹੰਝੂ ਤਾਂ ਕਹਿੰਦੀ ਮੇਰੇ ਉਹਦੀ ਹਾਲਤ ਵੇਖ ਕੇ ਆ ਗਏ ਸੀ, ਪਰ ਜਦੋਂ ਇੰਨੇ ਪਿਆਰ ਨਾਲ ਹਨਾ, ਤੁਸੀਂ ਇਹ ਵੇਖੋ ਕਿ ਮਾਨਸਿਕ ਤੌਰ ਤੇ ਬਿਮਾਰ ਹੋਵੇ ਬੰਦਾ, ਫਿਰ ਵੀ ਉਹ ਤੁਹਾਨੂੰ ਇੰਨੇ ਪਿਆਰ ਨਾਲ ਡੀਲ ਕਰ ਰਿਹਾ, ਇਹਦਾ ਮਤਲਬ ਉਹਨੂੰ ਕਿਤੇ ਨਾ ਕਿਤੇ ਪਿਆਰ ਦੀ ਕਮੀ ਆ। ਕਹਿੰਦੀ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਕੌਣ ਹੋ, ਕੀ ਨਾਮ ਆ ਤੁਹਾਡਾ? ਕਹਿੰਦੀ ਉਹ ਕਹਿੰਦਾ, ਤੂੰ ਮੇਰੀ ਭੈਣ ਆ ਨਾ ਨਿੰਮੋ, ਜਿੱਦਾਂ ਏਦਾਂ ਬੱਚਿਆਂ ਵਾਂਗੂ। ਕਹਿੰਦੀ ਮੈਂ ਕਿਹਾ ਹਾਂ, ਮੈਂ ਭੈਣ ਆ ਤੁਹਾਡੀ, ਤੇ ਤੁਸੀਂ ਮੈਨੂੰ ਆਪਣਾ ਨਾਮ ਤਾਂ ਦੱਸਿਆ ਨਹੀਂ। ਲੈ ਤੂੰ ਆਪਣੇ ਭਰਾ ਦਾ ਨਾਮ ਭੁੱਲ ਗਈ, ਮੈਨੂੰ ਪਤਾ ਪੱਕਾ ਤੇਰੇ ਸਹੁਰਿਆਂ ਨੇ ਕਿਹਾ ਹੋਊਗਾ ਇੱਥੇ ਬੰਨਣ ਵਾਸਤੇ ਮੈਨੂੰ, ਦੇਖ ਮੈਨੂੰ ਕਿੰਨੇ ਬੁਰੇ ਤਰੀਕੇ ਨਾਲ ਬੰਨਿਆ ਭੈਣੇ, ਮੈਨੂੰ ਬੇੜੀਆਂ ਕਿਉਂ ਲਾਈਆਂ ਨੇ, ਤੁਸੀਂ ਖੋਲ ਦਿਓ। ਕਹਿੰਦੀ ਮੈਂ ਕਿਹਾ ਵੀ ਨਹੀਂ ਵੀਰੇ, ਬਸ 2-4 ਦਿਨ ਦੇ ਵਿੱਚ ਤੁਸੀਂ ਠੀਕ ਹੋ ਜਾਓਗੇ ਤੇ ਇਹ ਆਪਾਂ ਖੋਲ ਦਾਂਗੇ। ਤੁਸੀਂ ਐਂ ਦੱਸੋ ਕੁਝ ਖਾਣਾ ਪੀਣਾ, ਮੈਂ ਤੁਹਾਡੇ ਲਈ ਲੈ ਕੇ ਆਵਾਂ? ਤੇ ਉਹ ਕਹਿੰਦਾ ਵੀ ਮੇਰੀ ਭੈਣ ਨਿੰਮੋ ਬਹੁਤ ਸਵਾਦ ਖੀਰ ਬਣਾਉਂਦੀ ਹੁੰਦੀ ਸੀ। ਕਹਿੰਦੀ ਮੈਂ ਆਖਿਆ ਵੀ ਚੱਲ ਫਿਰ ਹੁਣ ਤੈਨੂੰ ਮੈਂ ਖੀਰ ਹੀ ਖਵਾਉਂਗੀ। ਕਹਿੰਦੀ ਥੋੜੇ ਦਿਨਾਂ ਬਾਅਦ ਨਾ ਰੱਖੜੀ ਦਾ ਤਿਉਹਾਰ ਸੀ। ਕਹਿੰਦੀ ਮੈਂ ਰੱਖੜੀ ਲੈ ਗਈ ਤੇ ਨਾਲ ਖੀਰ ਲੈ ਗਈ। ਕਹਿੰਦੀ ਜਦੋਂ ਮੈਂ ਉਹਦੇ ਰੱਖੜੀ ਬੰਨੀ ਤੇ ਉਹਨੂੰ ਖੀਰ ਖਵਾਈ, ਕਹਿੰਦੀ ਉਹਦੀਆਂ ਅੱਖਾਂ ਚੋਂ ਬਹੁਤ ਹੰਝੂ ਆਏ। ਤੇ ਕਹਿੰਦੀ ਉਹ ਮੈਨੂੰ ਕਹਿੰਦਾ, ਭੈਣੇ ਬਹਿ ਜਾ। ਕਹਿੰਦੀ ਮੈਂ ਉਹਦੇ ਕੋਲ ਬੈਠ ਗਈ। ਕਹਿੰਦੀ ਆਸੇ-ਪਾਸੇ ਦੇ ਜਿੰਨੇ ਵੀ ਜਿਹੜੇ ਮਰੀਜ਼ ਸੀ ਹਨਾ, ਜਾਂ ਜਿਹੜੇ ਡਾਕਟਰ ਕੇਅਰ ਕਰਦੇ ਸੀ, ਉਹ ਹੈਰਾਨ ਹੋ ਗਏ ਵੀ ਇੰਨਾ ਹਾਈਪਰ ਹੋਣ ਵਾਲਾ ਮਰੀਜ਼ ਵੀ ਤੇਰੇ ਆਉਣ ਤੇ ਹਨਾ ਕਿੰਨਾ ਨੋਰਮਲ ਹੋ ਜਾਂਦਾ, ਕਿੰਨਾ ਸ਼ਾਂਤ ਹੋ ਜਾਂਦਾ। ਚਲੋ ਕਹਿੰਦੀ ਉਹ ਰੱਖੜੀ ਬਣਾ ਕੇ ਬਹੁਤ ਰੋਇਆ ਤੇ ਉਹਨੂੰ ਨਾ ਮਤਲਬ ਜਿੱਦਾਂ ਅਟੈਕ ਆਉਂਦਾ ਹੁੰਦਾ ਵੀ ਉਹ ਘਬਰਾਹਟ ਹੋਣ ਲੱਗ ਗਈ। ਕਹਿੰਦੀ ਮੈਨੂੰ ਵੀ ਐਂ ਹੋਣ ਲੱਗ ਗਿਆ ਵੀ ਇਹਦੇ ਨਾਲ ਕੁਝ ਇਹੋ ਜਿਹਾ ਜ਼ਰੂਰ ਵਾਪਰਿਆ ਵੀ ਜਿਹਦੇ ਕਰਕੇ ਇਹ ਇਮੋਸ਼ਨਲ ਹੋ ਗਿਆ। ਫਿਰ ਕਹਿੰਦੀ ਮੈਂ ਉਹਨੂੰ ਨੀਂਦ ਦਾ ਮਤਲਬ ਇੰਜੈਕਸ਼ਨ ਦਿੱਤਾ ਤੇ ਸੁਲਾ ਤਾ। ਕਹਿੰਦੀ ਘਰੇ ਆ ਕੇ ਮੈਂ ਉਹਦੇ ਬਾਰੇ ਸੋਚਦੀ ਰਹੀ। ਕਹਿੰਦੀ ਮੈਂ ਬੜਾ ਰੋਈ ਘਰੇ ਆ ਕੇ। ਅਗਲੇ ਦਿਨ ਕਹਿੰਦੀ ਮੈਂ ਫਿਰ ਗਈ ਜਦੋਂ, ਕਹਿੰਦੀ ਮੈਂ ਉਹਦੇ ਕੋਲ ਗਈ ਸਿੱਧਾ ਵੀ ਤੂੰ ਮੈਨੂੰ ਨਿੰਮੋ ਕਹਿਣਾ ਨਾ, ਵੀ ਚੱਲ ਮੈਂ ਤੇਰੀ ਨਿੰਮੋ ਤਾਂ ਹੈ ਨਹੀਂ, ਪਰ ਤੂੰ ਅੱਜ ਮੈਨੂੰ ਦੱਸ ਕਿ ਨਿੰਮੋ ਕੌਣ ਸੀ ਤੇ ਉਹ ਕਿੱਥੇ ਆ, ਕਿਵੇਂ ਆ? ਉਹ ਕਹਿੰਦਾ ਵੀ ਚੱਲ ਅੱਜ ਮੇਰਾ ਮੂਡ ਸਹੀ ਨਹੀਂ, ਅੱਜ ਮੈਨੂੰ ਨਿੰਮੋ ਦੀ ਬਹੁਤ ਯਾਦ ਆ ਰਹੀ ਆ, ਮੈਂ ਕੱਲ ਨੂੰ ਦੱਸੂ।
ਤੇ ਅੱਜ ਮੈਂ ਸੌਣਾ ਚਾਹੁੰਨਾ। ਕਹਿੰਦੀ ਮੈਂ ਉਹਨੂੰ ਨਾ ਇੰਜੈਕਸ਼ਨ ਲਾ ਕੇ ਨੀਂਦ ਦਾ ਤੇ ਆ ਗਈ। ਅਗਲੇ ਦਿਨ ਕਹਿੰਦੀ ਮੈਂ ਜਲਦੀ ਚਲੀ ਗਈ ਵੀ ਮੈਂ ਉਹ ਤੋਂ ਪੁੱਛਣਾ ਸੀ ਨਿੰਮੋ ਬਾਰੇ। ਗਈ ਕਹਿੰਦੀ ਮੈਂ ਤੇ ਉਹ ਕਹਿੰਦੀ ਸੁੱਤਾ ਪਿਆ ਸੀ। ਮੈਨੂੰ ਕਹਿੰਦੀ ਉਠਾਉਣਾ ਨਾ ਸਹੀ ਨਹੀਂ ਸਮਝਿਆ, ਮੈਨੂੰ ਲੱਗਿਆ ਵੀ ਕਾਹਨੂੰ ਮੈਂ ਉਠਾਉਣਾ ਵਿਚਾਰੇ ਨੂੰ, ਸੌਂ ਜਾਣ ਦਿਓ, ਕਿਉਂਕਿ ਇੱਦਾਂ ਦੇ ਮਰੀਜ਼ਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਸਵਾਇਆ ਜਾਂਦਾ ਤੇ ਨੀਂਦ ਦੀ ਲੋੜ ਹੁੰਦੀ ਆ। ਜਦੋਂ ਕਹਿੰਦੀ ਮੈਂ ਉੱਥੋਂ ਵਾਪਸ ਮੁੜਨ ਲੱਗੀ, ਮੇਰੀ ਪੈੜ ਚਾਲ ਸੁਣ ਕੇ ਉਹਦੀ ਅੱਖ ਖੁੱਲ੍ਹ ਗਈ। ਹੱਲਿਆ ਤਾਂ ਹੈ ਨਹੀਂ ਕਹਿੰਦੀ ਉਹ ਬੈੱਡ ਤੋਂ, ਪਰ ਉਹਨੇ ਮੈਨੂੰ ਨਾ ਆਵਾਜ਼ ਮਾਰੀ, ਨਿੰਮੋ, ਤੇ ਅੱਖਾਂ 'ਚੋਂ ਪਾਣੀ ਨਿਕਲਿਆ। ਕਹਿੰਦੀ ਮੈਂ ਵਾਪਸ ਮੁੜ ਕੇ ਉਹਦੇ ਕੋਲ ਟੇਬਲ ਤੇ ਬੈਠ ਗਈ। ਕਹਿੰਦਾ ਤੂੰ ਜਾਣਨਾ ਚਾਹੁੰਦੀ ਸੀ ਨਾ ਨਿੰਮੋ ਕੌਣ ਆ, ਚੱਲ ਆ ਜਾ ਬੈਠ। ਉਹ ਕਹਿੰਦਾ ਅਸੀਂ ਦੋ ਭਰਾ ਸੀ, ਕਰਨੈਲ ਤੇ ਜਰਨੈਲ। ਮੇਰਾ ਨਾਂ ਕਰਨੈਲ ਸੀ, ਮੇਰੇ ਭਰਾ ਦਾ ਨਾਂ ਜਰਨੈਲ। ਲੋਕੀ ਸਾਨੂੰ ਕੈਲਾ ਤੇ ਜੈਲਾ ਕਹਿੰਦੇ ਸੀ। ਤੇ ਸਾਡੀ ਇੱਕ ਬਹੁਤ ਪਿਆਰੀ ਭੈਣ ਸੀ ਸਾਡੇ ਤੋਂ ਛੋਟੀ, ਉਹਦਾ ਨਾਂ ਨਿੰਮੋ ਸੀ। ਬਹੁਤ ਜ਼ਿਆਦਾ ਸੋਹਣੀ ਸੀ। ਜਦੋਂ ਕਹਿੰਦਾ ਉਹ ਪੜ੍ਹਨ ਜਾਂਦੀ, ਪੜ੍ਹਾਈ 'ਚ ਉਹ ਬਹੁਤ ਹੁਸ਼ਿਆਰ ਸੀ। ਸਕੂਲ ਜਾਂਦੀ, ਸਕੂਲ ਦੇ ਹਰੇਕ ਕੰਮ ਦੇ ਵਿੱਚ, ਹਰੇਕ ਕੰਪੀਟੀਸ਼ਨ ਦੇ ਵਿੱਚ ਉਹਨੇ ਫਸਟ ਆਉਣਾ ਸੀ। ਬਾਹਲੀ ਲਾਡਲੀ ਸੀ। ਕਹਿੰਦੇ ਅਸੀਂ ਦੋਨੇ ਭਰਾ ਉਹਨੂੰ ਇੰਨਾ ਪਿਆਰ ਕਰਦੇ ਸੀ ਕਿ ਉਹਨੂੰ ਅਸੀਂ ਤੱਤੀ ਵਾ ਨਹੀਂ ਸੀ ਲੱਗਣ ਦਿੰਦੇ। ਜੇ ਕੋਈ ਚੀਜ਼ ਲਿਆਉਣੀ, ਅਸੀਂ ਆਪਦੇ ਹਿੱਸੇ ਦੀ ਚੀਜ਼ ਵੀ ਉਹਨੂੰ ਦੇਣੀ। ਬਹੁਤ ਜ਼ਿਆਦਾ ਅਸੀਂ ਇੰਨਾ ਉਹਨੂੰ ਪਿਆਰ ਕਰਦੇ ਸੀ। ਉਸ ਤੋਂ ਬਾਅਦ ਕਹਿੰਦੇ ਜਦੋਂ ਉਹ ਵੱਡੀ ਹੋ ਗਈ ਤੇ ਸਕੂਲ ਜਾਇਆ ਕਰੇ, ਸਾਡੇ ਨਾ ਇੱਕ ਪਿੰਡ ਲਾਣਾ ਵੱਜਦਾ ਸੀ ਲੰਬੜਦਾਰਾਂ ਦਾ, ਤੇ ਉਹ ਮਤਲਬ ਉੱਚੇ ਰਸੂਖ ਵਾਲੇ ਬੰਦੇ ਸੀ ਜਿਨ੍ਹਾਂ ਦੀ ਸਰਕਾਰੀ ਦਰਬਾਰੇ ਪਹੁੰਚ ਸੀ, ਤੇ ਉਹ ਬੰਦੇ ਨਾ ਸਹੀ ਨਹੀਂ ਸੀ, ਉਹ ਪਿੰਡ ਦੀਆਂ ਨੂੰਹਾਂ ਧੀਆਂ ਨੂੰ ਤੰਗ ਕਰਦੇ ਸੀ। ਕਹਿੰਦੇ ਜਦੋਂ ਸਾਡੀ ਨਿੰਮੋ ਪੜ੍ਹਨ ਜਾਇਆ ਕਰੇ ਤਾਂ ਲੰਬੜਦਾਰਾਂ ਦਾ ਮੁੰਡਾ ਉਹਨੂੰ ਘੇਰਿਆ ਕਰੇ ਰਾਹ 'ਚ। ਇੱਕ ਦੋ ਵਾਰ ਤਾਂ ਕਹਿੰਦੇ ਨਿੰਮੋ ਨੇ ਦੱਸਿਆ ਨਹੀਂ, ਤੇ ਫਿਰ ਇੱਕ ਦਿਨ ਨਿੰਮੋ ਘਰੇ ਆ ਕੇ ਰੋਣ ਲੱਗ ਗਈ ਵੀ ਵੀਰੇ, ਲੰਬੜਦਾਰਾਂ ਦਾ ਮੁੰਡਾ ਮੈਨੂੰ ਤੰਗ ਕਰਦਾ। ਕਹਿੰਦੇ ਮੈਂ ਕਿਹਾ ਵੀ ਐਂ ਕੌਣ ਆ ਤੈਨੂੰ ਤੰਗ ਕਰੂਗਾ, ਸਾਡੇ ਹੁੰਦੇ ਵੀ ਐਂ ਉਹਦੀ ਕੀ ਮਜਾਲ। ਪਰ ਕਹਿੰਦਾ ਮੈਨੂੰ ਜੈਲਾ ਕਹਿੰਦਾ ਵੀ ਨਹੀਂ ਵੀਰੇ, ਉਹਨਾਂ ਦੀ ਪਹੁੰਚ ਬਹੁਤ ਆ, ਵੀ ਆਪਾਂ ਉਹਨਾਂ ਨਾਲ ਪੰਗਾ ਨਹੀਂ ਲੈਂਦੇ, ਆਪਾਂ ਕਿੱਥੇ ਤੇ ਉਹ ਕਿੱਥੇ, ਵੀ ਇਸ ਤੋਂ ਪਹਿਲਾਂ ਕਿ ਉਹ ਕੋਈ ਆਪਣੀ ਨਿੰਮੋ ਨਾਲ ਗਲਤ ਕਰਨ, ਆਪਾਂ ਨਿੰਮੋ ਦਾ ਵਿਆਹ ਕਰ ਦਿੰਨੇ ਆ। ਨਿੰਮੋ ਕਹਿੰਦੀ ਵੀ ਵੀਰੇ, ਫਿਰ ਮੈਂ ਤਾਂ ਤੁਹਾਨੂੰ ਦੱਸ ਕੇ ਗਲਤੀ ਕਰ ਲਈ, ਵੀ ਮੇਰੇ ਕਿਉਂ ਸੁਪਨੇ ਮਾਰਦੇ ਹੋ, ਮੈਂ ਤਾਂ ਪੜ੍ਹਨਾ ਚਾਹੁੰਦੀ ਆ, ਵੀ ਤੁਸੀਂ ਮੇਰੇ ਨਾਲ ਸਕੂਲ ਚੱਲਿਆ ਕਰੋ, ਮੈਨੂੰ ਛੱਡ ਆਇਆ ਕਰੋ ਤੇ ਲੈ ਆਇਆ ਕਰੋ। ਪਰ ਕਹਿੰਦਾ ਜੈਲਾ ਨਾ ਥੋੜ੍ਹਾ ਜਿਹਾ ਡਰਪੋਕ ਸੀ, ਵੀ ਉਹ ਇੰਨਾ ਡਰ ਗਿਆ। ਉਹ ਕਹਿੰਦਾ ਵੀ ਨਾ, ਕਿ ਉਹ ਇੱਦਾਂ ਦੇ ਬੰਦੇ ਆ, ਜੇ ਇੱਕ ਵਾਰੀ ਉਹ ਕਿਸੇ ਦੇ ਬਾਦ ਪੈ ਜਾਣ ਨਾ, ਫਿਰ ਉਹ ਖਹਿੜਾ ਨਹੀਂ ਛੱਡਦੇ। ਨਿੰਮੋ ਬਹੁਤ ਸੋਹਣੀ ਸੁਨੱਖੀ ਸੀ, ਇਸ ਕਰਕੇ ਉਹਨੂੰ ਵਧੀਆ ਘਰ-ਬਾਰ ਮਿਲ ਗਿਆ ਤੇ ਬਹੁਤ ਤਕੜੇ ਘਰੇ ਉਹਦਾ ਵਿਆਹ ਹੋ ਗਿਆ। ਉਹਨਾਂ ਨੇ ਅੱਗੋਂ ਕੋਈ ਦਾਜ ਨਹੀਂ ਸੀ ਮੰਗਿਆ। ਉਹ ਕਹਿੰਦੇ ਵੀ ਅਸੀਂ ਤਾਂ ਘਰੋਂ ਠੀਕ ਠਾਕ ਸੀ, ਪਰ ਸੋਹਣੀ ਹੋਣ ਕਰਕੇ ਉਹਨਾਂ ਨੇ ਸਾਡੀ ਨਿੰਮੋ ਦਾ ਰਿਸ਼ਤਾ ਲੈ ਲਿਆ। ਅਸੀਂ ਕਹਿੰਦੇ ਵੀ ਪੂਰਾ ਵਧੀਆ ਵਿਆਹ ਕੀਤਾ ਉਹਦਾ ਤੇ ਉਹ ਸਹੁਰੇ ਘਰ ਚਲੀ ਗਈ। ਸਹੁਰਿਆਂ ਤੋਂ ਆਇਆ ਕਰੇ ਜਦੋਂ ਉਹ ਮਿਲਣ, ਤੇ ਉਹਦਾ ਚਿਹਰਾ ਨਾ ਉਦਾਸ ਹੋਇਆ ਕਰੇ, ਤੇ ਜੇ ਅਸੀਂ ਮਿਲਣ ਜਾਇਆ ਕਰੀਏ ਤਾਂ ਵੀ ਉਹ ਉਦਾਸ ਹੋਇਆ ਕਰੇ। ਜੇ ਅਸੀਂ ਉਹਨੂੰ ਪੁੱਛਿਆ ਕਰੀਏ ਵੀ ਨਿੰਮੋ, ਤੂੰ ਤਾਂ ਹਰ ਟਾਈਮ ਹੱਸਦੀ ਰਹਿੰਦੀ ਸੀ, ਟੱਪਦੀ ਰਹਿੰਦੀ ਸੀ, ਰੌਣਕਾਂ ਲਾਉਂਦੀ ਸੀ, ਵੀ ਹੁਣ ਤੂੰ ਚੁੱਪ ਕਿਉਂ ਰਹਿਣੀ ਆ? ਉਹ ਕਹਿੰਦੀ ਵੀਰੇ, ਵੀ ਜਦੋਂ ਮੈਂ ਇੱਥੇ ਆ ਜਾਂਦੀ ਆ ਤਾਂ ਮੈਨੂੰ ਇਸ ਗੱਲ ਦੀ ਉਦਾਸੀ ਹੁੰਦੀ ਆ ਕਿ ਮੈਨੂੰ ਸਹੁਰੇ ਜਾਣਾ ਪਊ, ਤੇ ਜਦੋਂ ਤੁਸੀਂ ਮੈਨੂੰ ਮਿਲਣ ਜਾਂਦੇ ਹੋ ਉਦੋਂ ਮੈਨੂੰ ਇਸ ਗੱਲ ਦੀ ਉਦਾਸੀ ਹੁੰਦੀ ਆ ਵੀ ਹੁਣ ਤਾਂ ਤੁਸੀਂ ਆਏ ਹੋ ਤੇ ਹੁਣ ਵਾਪਸ ਚਲੇ ਜਾਓਗੇ।
ਕਹਿੰਦੇ ਉਹਨੇ ਇਹ ਗੱਲ ਕਹਿ ਕੇ ਸਾਡਾ ਮਨ ਤਾਂ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਕਹਿੰਦੇ ਵੀ ਮੇਰੇ ਮਨ 'ਚ ਸ਼ੰਕਾ ਸੀ ਵੀ ਕੋਈ ਗੱਲ ਆ ਜਿਹੜੀ ਨਿੰਮੋ ਦੱਸ ਨਹੀਂ ਰਹੀ, ਕਿਉਂਕਿ ਨਿੰਮੋ ਨੇ ਉਦੋਂ ਲੰਬੜਦਾਰਾਂ ਦੇ ਮੁੰਡੇ ਦੀ ਗੱਲ ਦੱਸੀ ਤਾਂ ਉਹਨੂੰ ਐਂ ਲੱਗਿਆ ਵੀ ਮੈਂ ਗਲਤੀ ਕੀਤੀ ਵੀ ਮੈਨੂੰ ਪੜ੍ਹਨੋਂ ਹਟਾ ਕੇ ਮੇਰਾ ਵਿਆਹ ਕਰਤਾ। ਪਰ ਕਹਿੰਦੇ ਮੈਂ ਜ਼ਿਆਦਾ ਜ਼ੋਰ ਨਾ ਦਿੱਤਾ। ਤੇ ਕਹਿੰਦੇ 6 ਮਹੀਨੇ ਹੋਏ ਸੀ ਨਿੰਮੋ ਦੇ ਵਿਆਹ ਨੂੰ ਤੇ ਇੱਕ ਦਿਨ ਉਹਦੇ ਸਹੁਰਿਆਂ ਦਾ ਫੋਨ ਆ ਗਿਆ। ਕਹਿੰਦੇ ਵੀ ਉਹ ਨਾ ਚਾਹ ਬਣਾ ਰਹੀ ਸੀ ਗੈਸ ਤੇ, ਤੇ ਗੈਸ ਫਟ ਗਿਆ ਤੇ ਉਹਨੂੰ ਅਸੀਂ ਹਸਪੀਟਲ ਲੈ ਕੇ ਜਾ ਰਹੇ ਹਾਂ। ਅਸੀਂ ਕਹਿੰਦੇ ਦੋਨੋਂ ਭਰਾ ਤੇ ਸਾਡੇ ਮੰਮੀ ਡੈਡੀ ਅਸੀਂ ਗੱਡੀ ਚੱਕੀ ਤੇ ਹਸਪੀਟਲ ਪਹੁੰਚ ਗਏ। ਜਦੋਂ ਅਸੀਂ ਹਸਪੀਟਲ ਗਏ ਤੇ ਸਾਡੀ ਭੈਣ ਅੱਧ ਸੜੀ, ਬੁਰਾ ਹਾਲ ਉਹਦਾ ਤੇ ਉਹਦੀ ਜਾਨ ਜਾ ਚੁੱਕੀ ਸੀ। ਉਹਦੀ ਕਹਿੰਦੇ ਇਸ ਤਰ੍ਹਾਂ ਦੀ ਹਾਲਤ ਵੇਖ ਕੇ ਸਾਡੇ ਚਾਰਾਂ ਦੀਆਂ ਨਾ ਚੀਕਾਂ ਨਿਕਲ ਗਈਆਂ। ਮੇਰੇ ਡੈਡੀ ਤਾਂ ਕਹਿੰਦੇ ਇੰਨਾ ਜ਼ਿਆਦਾ ਹਾਈਪਰ ਹੋ ਗਏ, ਬੇਹੋਸ਼ ਹੋ ਗਏ ਤੇ ਉਹਨਾਂ ਨੂੰ ਅਟੈਕ ਆ ਗਿਆ ਤੇ ਨਾਲ ਦੀ ਨਾਲ ਉਹਨਾਂ ਦੀ ਮੌਤ ਹੋ ਗਈ, ਕਿਉਂਕਿ ਨਿੰਮੋ ਸੀ ਜਿਹੜੀ ਸਾਡੀ ਸਾਰਿਆਂ ਦੀ ਜਾਨ ਸੀ ਤੇ ਉਹਨੂੰ ਇਸ ਹਾਲਤ ਦੇ ਵਿੱਚ ਅਸੀਂ ਬਰਦਾਸ਼ਤ ਨਹੀਂ ਕਰ ਸਕੇ। ਕਹਿੰਦੇ ਮੇਰੀ ਮੰਮੀ ਵੀ ਬੇਹੋਸ਼ ਹੋ ਗਈ ਤੇ ਮੇਰਾ ਭਰਾ ਜੈਲਾ ਵੀ, ਉਹ ਤਾਂ ਬੇਹੋਸ਼ ਹੋ ਗਏ, ਉਹਨਾਂ ਨੂੰ ਅਲੱਗ ਡਾਕਟਰ ਨੇ ਟਰੀਟਮੈਂਟ ਦਿੱਤਾ। ਕਹਿੰਦੇ ਮੈਂ ਥੋੜ੍ਹਾ ਜਿਹਾ ਕਰੜੇ ਦਿਲ ਦਾ ਸੀ ਵੀ ਮੈਂ ਉਹਦੀ ਇਹ ਹਾਲਤ ਵੇਖ ਕੇ ਮੈਨੂੰ ਬਹੁਤ ਗੁੱਸਾ ਆਇਆ ਤੇ ਮੈਂ ਨਾ ਸਮਝ ਗਿਆ ਵੀ ਜਿਹੜੀ ਨਿੰਮੋ ਦੀ ਉਦਾਸੀ ਸੀ ਉਹਦਾ ਕੋਈ ਕਾਰਨ ਸੀ ਤੇ ਜਿਹੜੀ ਇਹ ਨਿੰਮੋ ਦੀ ਮੌਤ ਆ ਇਹ ਕੁਦਰਤੀ ਨਹੀਂ ਹੋਈ। ਕਹਿੰਦੇ ਚਲੋ ਅਸੀਂ ਉਹਦੇ ਮੈਂ ਸਹੁਰਿਆਂ ਦੇ ਪਿੰਡ ਚਲਾ ਗਿਆ, ਉੱਥੇ ਛੱਡ ਕੇ ਸਾਰਾ ਕੁਛ। ਕਹਿੰਦਾ ਮੈਂ ਆਂਢ ਗੁਆਂਢ 'ਚ ਪੁੱਛਿਆ ਤਾਂ ਗੁਆਂਢੀਆਂ ਨੇ ਦੱਸਿਆ ਕਿ ਇਹ ਤਾਂ ਬਹੁਤ ਜ਼ਾਲਮ ਬੰਦੇ ਸੀ, ਨਿੰਮੋ ਨੂੰ ਕੁੱਟਦੇ ਸੀ, ਸਾਰਾ ਦਿਨ ਕੰਮ ਕਰਾਉਂਦੇ ਸੀ, ਬਹੁਤ ਬੁਰੀ ਹਾਲਤ ਕਰਦੇ ਸੀ ਉਹਦੀ ਤੇ ਉਹਨੂੰ ਕਹਿੰਦੇ ਸੀ ਵੀ ਜੇ ਤੂੰ ਦੱਸਿਆ ਤਾਂ ਅਸੀਂ ਤੈਨੂੰ ਹੋਰ ਵੀ ਕੁੱਟਾਂਗੇ। ਕਹਿੰਦੇ ਲੜਾਈ ਇਸ ਗੱਲ ਦੀ ਸੀ ਕਿ ਤੂੰ ਦਾਜ ਨਹੀਂ ਲੈ ਕੇ ਆਈ। ਜੇ ਨਿੰਮੋ ਕਹਿੰਦੀ ਕਿ ਤੁਸੀਂ ਕਿਹੜਾ ਦਾਜ ਮੰਗਿਆ ਸੀ ਤਾਂ ਫਿਰ ਕਹਿੰਦੇ ਕਿ ਸਾਡੇ ਇੰਨੀ ਜ਼ਮੀਨ ਦਾ ਜਾਇਦਾਦ ਤੇ ਅਸੀਂ ਇੰਨੇ ਕਹਿੰਦੇ ਕਹਾਉਂਦੇ, ਤੁਹਾਨੂੰ ਨਹੀਂ ਪਤਾ ਸੀ ਕਿ ਅਸੀਂ ਵੱਡਿਆਂ ਨਾਲ ਮੱਥਾ ਲਾਇਆ। ਉਹਨੂੰ ਤੰਗ ਕਰਦੇ ਸੀ ਕਿ ਤੂੰ ਆਪਣੇ ਭਰਾਵਾਂ ਨੂੰ ਕਹਿ ਕਿ ਸਾਨੂੰ ਗੱਡੀ ਦੇਣ ਜਾਂ ਸਾਨੂੰ ਸੋਨਾ ਪਾਉਣ, ਪਰ ਉਹ ਆਪਣੇ ਘਰ ਦੀ ਹਾਲਤ ਜਾਣਦੀ ਹੋਣ ਕਰਕੇ ਉਹਨੇ ਕਦੇ ਨਾ ਕਿਹਾ। ਇਸੇ ਕਰਕੇ ਜਿਹੜੀ ਉਹਨਾਂ ਨੇ ਦਾਜ ਦੇ ਲਾਲਚ ਵਿੱਚ ਉਹਦਾ ਕਤਲ ਕਰਤਾ। ਕਹਿੰਦਾ ਵੀ ਮੈਂ ਸੁਣ ਕੇ ਉੱਥੋਂ ਇਹ ਗੱਲਾਂ ਤੇ ਮੈਂ ਵਾਪਸ ਹਸਪੀਟਲ ਆਇਆ ਤੇ ਮੈਂ ਕਹਿੰਦਾ ਆਪਣੀ ਭੈਣ ਦੀ ਜਿਹੜੀ ਲਾਸ਼ ਆ ਆਪਣੇ ਕਬਜ਼ੇ 'ਚ ਲੈ ਕੇ ਉਹਦਾ ਪੋਸਟਮਾਰਟਮ ਕਰਾਇਆ। ਤੇ ਕਹਿੰਦਾ ਮੈਂ ਨਾ ਮਤਲਬ ਪੁਲਿਸ ਕੇਸ ਕੀਤਾ ਤੇ ਪੁਲਿਸ ਨੇ ਵੀ ਕੋਈ ਗੱਲ ਜੀ ਨਾ ਸੁਣੀ ਵੀ ਜਦੋਂ ਹੁਣ ਮੌਤ ਹੋ ਗਈ ਵੀ ਜਾਂ ਤਾਂ ਪਹਿਲਾਂ ਦੱਸਣਾ ਸੀ, ਪਹਿਲਾਂ ਕਿਹੜਾ ਕੋਈ ਕੇਸ ਦਰਜ ਆ ਵੀ ਦਾਜ ਪਿੱਛੇ ਲੜਦੇ ਸੀ, ਵੀ ਹੁਣ ਤਾਂ ਤੁਸੀਂ ਜਾਣ ਬੁੱਝ ਕੇ ਕਹਿੰਦੇ ਹੋ ਪੈਸੇ ਲੈਣ ਦੇ ਮਾਰੇ। ਕਹਿੰਦਾ ਚੱਲ ਮੈਂ ਵਾਪਸ ਆ ਗਿਆ। ਉਸ ਤੋਂ ਬਾਅਦ ਕਹਿੰਦਾ ਵੀ ਮੇਰੀ ਮੰਮੀ ਆ ਜਿਹੜੀ ਉਹਨੂੰ ਦੌਰੇ ਪੈਣ ਲੱਗ ਗਏ, ਉਹ ਥੋੜ੍ਹੇ ਥੋੜ੍ਹੇ ਟਾਈਮ ਤੋਂ ਉਹਨੂੰ ਦੌਰਾ ਪੈ ਜਾਇਆ ਕਰੇ, ਬੇਹੋਸ਼ ਹੋ ਜਾਇਆ ਕਰੇ ਤੇ ਮੇਰਾ ਭਰਾ ਵੀ ਕਹਿੰਦਾ ਚੁੱਪ ਚੁੱਪ ਰਹਿਣ ਲੱਗਿਆ। ਇੱਕ ਦਿਨ ਕਹਿੰਦਾ ਮੇਰਾ ਭਰਾ ਜਿਹੜਾ ਉਹ ਚੁੱਪਚਾਪ ਘਰੋਂ ਚਲਿਆ ਗਿਆ, ਅਸੀਂ ਬੜਾ ਲੱਭਿਆ ਕਿਤੋਂ ਨਾ ਮਿਲਿਆ। ਤੇ ਹੁਣ ਕਹਿੰਦਾ ਨਿੰਮੋ ਤੇ ਮੇਰੇ ਡੈਡੀ ਤੇ ਮੇਰੇ ਭਰਾ ਜੈਲੇ ਦੇ ਵਿਛੋੜੇ ਦੇ ਵਿੱਚ ਮੇਰੀ ਮਾਂ ਜਿਹੜੀ ਉਹ ਹੋਰ ਵੀ ਜ਼ਿਆਦਾ ਬਿਮਾਰ ਰਹਿਣ ਲੱਗੀ ਤੇ ਇੱਕ ਦਿਨ ਉਹ ਵੀ ਇਸ ਸੰਸਾਰ ਤੋਂ ਚਲੀ ਗਈ। ਕਹਿੰਦਾ ਮੈਂ ਇਕੱਲਾ ਰਹਿ ਗਿਆ। ਜਦੋਂ ਮੈਂ ਇਕੱਲਾ ਰਹਿ ਗਿਆ ਕਹਿੰਦਾ ਮੇਰਾ ਕਿਤੇ ਜੀਅ ਨਾ ਲੱਗਿਆ ਕਰੇ, ਮੈਂ ਬਹੁਤ ਰੋਇਆ ਕਰਾਂ, ਮੈਂ ਆਪਣੀ ਭੈਣ ਨੂੰ ਯਾਦ ਕਰਿਆ ਕਰਾਂ। ਕਹਿੰਦਾ ਭੈਣ ਤੇ ਮੰਮੀ ਡੈਡੀ ਨੂੰ ਤਾਂ ਮੈਂ ਆਪਣੇ ਹੱਥੀਂ ਸੰਸਕਾਰ ਕੀਤਾ ਸੀ, ਪਰ ਕਹਿੰਦਾ ਮੈਂ ਆਪਣੇ ਭਰਾ ਨੂੰ ਕਿੱਥੋਂ ਲੱਭਦਾ।
ਇੱਕ ਦਿਨ ਕਹਿੰਦਾ ਸਵੇਰੇ ਸਵੇਰੇ ਖਬਰ ਫੈਲੀ ਵੀ ਲੰਬੜਦਾਰਾਂ ਦੇ ਮੁੰਡੇ ਦੀ ਜਿਹੜੀ ਕਿਸੇ ਨੇ ਕਤਲ ਕਰਤਾ ਪਿੰਡ ਦੇ ਬਾਹਰ। ਕਹਿੰਦਾ ਮੇਰੇ ਨਾ ਮਤਲਬ ਕੰਨ ਖੜ੍ਹੇ ਹੋ ਗਏ ਸੁਣ ਕੇ, ਵੀ ਮੈਨੂੰ ਇਹ ਲੱਗਿਆ ਵੀ ਇਹ ਕੰਮ ਕਿਤੇ ਜੈਲੇ ਨੇ ਤਾਂ ਨਹੀਂ ਕਰਤਾ, ਕਿਉਂਕਿ ਜਿਹੜਾ ਲੰਬੜਦਾਰਾਂ ਦਾ ਮੁੰਡਾ ਸੀ ਉਹ ਨਿੰਮੋ ਨੂੰ ਤੰਗ ਕਰਦਾ ਸੀ, ਉਹਦੇ ਕਰਕੇ ਅਸੀਂ ਨਿੰਮੋ ਦਾ ਵਿਆਹ ਕੀਤਾ ਤੇ ਫਿਰ ਨਿੰਮੋ ਦੀ ਮੌਤ ਹੋਈ। ਪਹਿਲਾਂ ਵੀ ਜੈਲਾ ਉਹਨਾਂ ਦੇ ਮੁੰਡੇ ਨੂੰ ਨਫ਼ਰਤ ਕਰਦਾ ਸੀ ਲੰਬੜਦਾਰਾਂ ਦੇ ਨੂੰ, ਤੇ ਇਹ ਕਹਿੰਦਾ ਰਹਿੰਦਾ ਸੀ ਕਿ ਇਹਦੇ ਕਰਕੇ ਆਪਣੀ ਨਿੰਮੋ ਦੀ ਜ਼ਿੰਦਗੀ ਖਰਾਬ ਹੋਈ ਆ। ਕਹਿੰਦਾ ਵੀ ਮੈਨੂੰ ਇਹ ਲੱਗਿਆ ਵੀ ਇਹ ਕੰਮ ਜੈਲੇ ਦਾ ਹੀ ਹੋਊ। ਕਹਿੰਦਾ ਬੜਾ ਲੱਭਿਆ ਕਾਤਲ ਤੇ ਕਿਤੋਂ ਨਾ ਮਿਲਿਆ। ਫਿਰ ਕਹਿੰਦਾ ਆਸੇ-ਪਾਸੇ ਇਹੋ ਜਿਹੀਆਂ ਘਟਨਾਵਾਂ ਹੋਣ ਲੱਗ ਗਈਆਂ ਵੀ ਜਿਹੜੇ ਵੀ ਸਹੁਰੇ ਕੁੜੀਆਂ ਨੂੰ ਤੰਗ ਕਰਦੇ ਸੀ ਉਹਨਾਂ ਦਾ ਪਰਿਵਾਰਕ ਮੈਂਬਰਾਂ ਦੇ ਕਤਲ ਹੋਣ ਲੱਗੇ। ਤੇ 2-4 ਮਹੀਨਿਆਂ ਦੇ ਵਿੱਚ ਗੱਲ ਫੈਲ ਗਈ ਵੀ ਜਿਹੜਾ ਜੈਲਾ ਗਾ ਉਹ ਖਾੜਕੂ ਬਣ ਗਿਆ। ਇੱਕ ਦਿਨ ਕਹਿੰਦਾ ਜੈਲੇ ਨੇ ਸੁਨੇਹਾ ਲਾਇਆ ਕਿਸੇ ਦੇ ਹੱਥ, ਕੋਈ ਸਾਨੂੰ ਦੱਸ ਕੇ ਗਿਆ ਕਿ ਜੈਲੇ ਨੇ ਆਉਣਾ। ਕਹਿੰਦਾ ਵੀ ਮੈਂ ਬੜੀ ਤਿਆਰੀ ਕੀਤੀ ਵੀ ਚੱਲ ਮੇਰਾ ਭਰਾ ਵਾਪਸ ਆ ਰਿਹਾ। ਤੇ ਕਹਿੰਦਾ ਜੈਲਾ ਆਇਆ ਰਾਤ ਦੇ ਹਨੇਰੇ 'ਚ। ਰਾਤ ਦੇ ਹਨੇਰੇ 'ਚ ਆ ਕੇ ਤੇ ਜੀਪ ਦੇ ਵਿੱਚੋਂ ਕਹਿੰਦਾ ਉਹਨੇ ਮੇਰੀ ਭੈਣ ਦੇ ਸੱਸ ਸਹੁਰੇ ਨੂੰ ਉਤਾਰਿਆ, ਉਤਾਰ ਕੇ ਘੜੀਸ ਕੇ ਕਹਿੰਦਾ ਸਾਡੇ ਵਿਹੜੇ ਦੇ ਵਿੱਚ ਉਹਨਾਂ ਨੂੰ ਤੇਲ ਪਾ ਕੇ ਜਿਉਂਦੇ ਸਾੜਤਾ ਮੇਰੀਆਂ ਅੱਖਾਂ ਦੇ ਸਾਹਮਣੇ। ਕਹਿੰਦਾ ਇਹ ਸਾਰਾ ਦੇਖ ਕੇ ਆਂਢ ਗੁਆਂਢ ਤੇ ਰੌਲਾ ਪੈ ਗਿਆ ਹਨਾ, ਭਾਜੜ ਪੈ ਗਈ ਵੀ ਖਾੜਕੂ ਆ ਗਏ, ਖਾੜਕੂ ਆ ਗਏ। ਫਿਰ ਕਹਿੰਦਾ ਜੈਲਾ ਮੈਨੂੰ ਕਹਿੰਦਾ ਵੀ ਲੈ ਵੀਰਾ, ਅੱਜ ਤੋਂ ਬਾਅਦ ਪਤਾ ਨਹੀਂ ਮੈਨੂੰ ਤਾਂ ਮੌਤ ਕਿੱਥੇ ਉਡੀਕਦੀ ਆ, ਵੀ ਮੇਲੇ ਹੋਣਗੇ ਕਿ ਨਾ, ਵੀ ਆਖਰੀ ਵਾਰ ਦਾ ਸਲਾਮ। ਇਹ ਕਹਿ ਕੇ ਕਹਿੰਦਾ ਉਹ ਗੱਡੀ ਲੈ ਕੇ ਚਲੇ ਗਏ। ਕਹਿੰਦਾ ਜੈਲਾ ਕੀ ਗਿਆ, ਕਹਿੰਦਾ ਵੀ ਮੇਰੀ ਰੂਹ ਹੀ ਕੱਢ ਕੇ ਲੈ ਗਿਆ। ਮੈਂ ਕਹਿੰਦਾ ਉੱਥੇ ਖੜਾ ਬੁੱਤ ਬਣ ਕੇ ਵੀ ਮੈਨੂੰ ਕੁਝ ਵੀ ਸਮਝ ਨਾ ਆਵੇ। ਰੌਲਾ ਪੈ ਗਿਆ, ਇੰਨੇ ਨੂੰ ਪੁਲਿਸ ਆ ਗਈ। ਪੁਲਿਸ ਕਹਿੰਦਾ ਮੈਨੂੰ ਬਿਠਾ ਕੇ ਲੈ ਗਈ ਤੇ ਥਾਣੇ ਦੇ ਵਿੱਚ ਮੇਰੀ ਬਹੁਤ ਕੁੱਟਮਾਰ ਹੋਈ। ਇੰਨਾ ਬੁਰਾ ਹਾਲ ਕੀਤਾ ਮੇਰਾ, ਮੈਨੂੰ ਟੌਰਚਰ ਕੀਤਾ ਮੈਂਟਲੀ ਤੌਰ ਤੇ, ਫਿਜ਼ੀਕਲ ਤੌਰ ਤੇ, ਵੀ ਮੈਨੂੰ ਆਪਣੇ ਆਪ ਦੀ ਕੋਈ ਸੁਰਤ ਨਾ ਰਹੀ। ਤੇ ਇੱਕ ਦਿਨ ਮੈਂ ਪੂਰਾ ਪਾਗਲ ਹੋ ਗਿਆ। ਜਦੋਂ ਉਹਨਾਂ ਨੂੰ ਇਹ ਲੱਗਿਆ ਕਿ ਇਹ ਪਾਗਲ ਹੋ ਗਿਆ ਤੇ ਹੁਣ ਉਹਨਾਂ ਦੇ ਮਤਲਬ ਮੈਂ ਕੰਟਰੋਲ ਤੋਂ ਬਾਹਰ ਹੋ ਗਿਆ, ਵੱਸੋਂ ਬਾਹਰ ਹੋ ਗਈ ਗੱਲ, ਤਾਂ ਉਹਨਾਂ ਨੇ ਮੈਨੂੰ ਇੱਥੇ ਭਰਤੀ ਕਰਾਤਾ। ਇੱਥੇ ਜਿਹੜੀ ਹਾਲਤ ਆ ਮੇਰੀ ਉਹ ਤੁਸੀਂ ਵੇਖਦੇ ਹੋ, ਪਰ ਭੈਣੇ ਤੇਰੇ ਕਰਕੇ ਜਿਹੜੀ ਮੇਰੀ ਹਾਲਤ ਆ ਉਹ ਕੁਝ ਕੁ ਸੁਧਾਰ ਹੈ। ਤੇ ਇਹ ਸਾਰੀਆਂ ਗੱਲਾਂ ਦੱਸਦਾ ਦੱਸਦਾ ਕੈਲਾ ਪਤਾ ਨਹੀਂ ਕਿੰਨੇ ਕੁ ਵਾਰ ਬੇਹੋਸ਼ ਹੋਇਆ ਤੇ ਕਿੰਨੇ ਵਾਰ ਰੋਇਆ। ਉਹਦੀ ਇਹ ਦਰਦ ਭਰੀ ਕਹਾਣੀ ਸੁਣ ਕੇ ਕਹਿੰਦੀ ਮੈਂ ਬਹੁਤ ਰੋਈ। ਤੇ ਕਹਿੰਦੀ ਫਿਰ ਮੈਂ ਉਹਨੂੰ ਪੁੱਛਿਆ ਵੀ ਤੁਸੀਂ ਹਨਾ ਨਿੰਮੋ ਦਾ ਵਿਆਹ ਤਾਂ ਕਰਤਾ ਸੀ, ਵੀ ਤੁਹਾਡੇ ਵਿਆਹ ਨਹੀਂ ਕੀਤੇ ਸੀ ਨਿੰਮੋ ਦੇ ਵਿਆਹ ਤੋਂ ਬਾਅਦ ਹਨਾ, ਵੀ ਤੁਹਾਡੀ ਉਮਰ ਸੀ ਵਿਆਹ ਦੀ ਤੁਹਾਡੇ ਮਾਂ ਪਿਓ ਨੇ। ਤਾਂ ਕਹਿੰਦੀ ਫਿਰ ਮੈਨੂੰ ਕੈਲਾ ਕਹਿੰਦਾ ਵੀ ਅਸੀਂ ਦੋਨੇ ਭਰਾ ਮੰਗੇ ਹੋਏ ਸੀ ਸਕੀਆਂ ਭੈਣਾਂ ਨੂੰ, ਤੇ ਜਦੋਂ ਕਹਿੰਦੇ ਨਿੰਮੋ ਦੇ ਕਤਲ ਤੋਂ ਬਾਅਦ ਹਨਾ ਜੈਲਾ ਖਾੜਕੂਆਂ ਨਾਲ ਰਲ ਗਿਆ ਤੇ ਮੈਂ ਏਦਾਂ ਹੋ ਗਿਆ, ਇਕੱਲਾ ਰਹਿ ਗਿਆ। ਕਹਿੰਦੇ ਫਿਰ ਉਹਨਾਂ ਨੇ ਰਿਸ਼ਤਾ ਤੋੜਤਾ ਵੀ ਉਹਨਾਂ ਨੇ ਹੁਣ ਕੀ ਸਾਡਾ ਵਿਆਹ ਕਰਨਾ ਸੀ, ਕੁੜੀ ਵਾਲੇ ਕਹਿੰਦੇ ਵੀ ਅਸੀਂ ਨਹੀਂ ਆਪਣੀਆਂ ਕੁੜੀਆਂ ਤੋਰਨੀਆਂ। ਕਹਿੰਦਾ ਵੀ ਉਹਨਾਂ ਨੇ ਜਵਾਬ ਦੇ ਦਿੱਤਾ ਤੇ ਕੁੜੀਆਂ ਕਿਤੇ ਹੋਰ ਵਿਆਹਤੀਆਂ।
ਕਹਿੰਦੀ ਇੰਨੀਆਂ ਗੱਲਾਂ ਕਰਨ ਤੋਂ ਬਾਅਦ ਮੈਨੂੰ ਬੜਾ ਰੋਣ ਆਇਆ ਤੇ ਕਹਿੰਦੀ ਜਦੋਂ ਮੈਂ ਆਉਣ ਲੱਗੀ ਤਾਂ ਮੈਨੂੰ ਕਹਿੰਦਾ ਵੀ ਭੈਣੇ, ਤੂੰ ਮੈਨੂੰ ਫੇਰ ਇਕੱਲੇ ਨੂੰ ਛੱਡ ਕੇ ਚੱਲੀ ਆ, ਵੀ ਮੈਂ ਤਾਂ ਪਹਿਲਾਂ ਹੀ ਇਕੱਲਾ ਜ਼ਿੰਦਗੀ 'ਚ। ਉਹ ਕਹਿੰਦੀ ਵੀ ਨਹੀਂ ਵੀਰੇ, ਮੈਂ ਇਕੱਲੇ ਨੂੰ ਛੱਡ ਕੇ ਨਹੀਂ ਚੱਲੀ, ਮੈਂ ਤੈਨੂੰ ਜ਼ਰੂਰ ਨਾਲ ਲੈ ਕੇ ਜਾਊਂ ਤੇ ਇੱਥੇ ਹਜੇ ਹਫ਼ਤਾ 10 ਦਿਨ ਹੋਰ ਰਹਿਣਾ, ਚੰਗੀ ਤਰ੍ਹਾਂ ਤੇਰਾ ਇਲਾਜ ਕਰਨਾ। ਕਹਿੰਦੀ ਚੱਲ ਮੈਂ ਰੋਜ਼ ਉਹਦੇ ਕੋਲ ਜਾਂਦੀ, ਗੱਲਾਂ ਬਾਤਾਂ ਕਰਦੀ। ਕਹਿੰਦੀ ਵੀ ਮੈਂ ਆਪਣੇ ਮੰਮੀ ਡੈਡੀ ਨਾਲ ਗੱਲ ਕੀਤੀ ਕਿ ਵੀ ਮੇਰਾ ਭਰਾ ਹੀ ਆ ਉਹ, ਵੀ ਉਹ ਮੈਨੂੰ ਕਹਿੰਦਾ ਵੀ ਮੈਂ ਤੇਰੇ ਨਾਲ ਜਾਣਾ, ਵੀ ਮੈਂ ਉਹਨੂੰ ਆਪਣੇ ਘਰ ਲੈ ਆਵਾਂ ਇੱਕ ਵਾਰ। ਉਹ ਕਹਿੰਦੇ ਵੀ ਚੱਲ ਲੈ ਆ। ਜਦੋਂ ਕਹਿੰਦੀ ਉਹਨੂੰ ਛੁੱਟੀ ਮਿਲੀ, ਉੱਥੋਂ ਡਿਸਚਾਰਜ ਕੀਤਾ ਤੇ ਕਹਿੰਦੀ ਮੈਂ ਘਰੇ ਲੈ ਆਈ। ਘਰੇ ਲਿਆ ਕੇ ਕਹਿੰਦੀ ਸਾਰੇ ਪਰਿਵਾਰ ਨਾਲ ਮਿਲਾਇਆ, ਉਹਦਾ ਹਾਲ ਚਾਲ ਪੁੱਛਿਆ ਤੇ ਬਹੁਤ ਠੀਕ ਹੋ ਗਿਆ ਸੀ ਕੈਲਾ। ਉਸ ਤੋਂ ਬਾਅਦ ਕਹਿੰਦੀ ਜਦੋਂ ਘਰੇ ਆਉਣ ਤੋਂ ਬਾਅਦ ਮੇਰੇ ਡੈਡੀ ਨੇ ਜਦੋਂ ਸਾਰੀ ਗੱਲ ਪੁੱਛੀ ਤੇ ਕਹਾਣੀ ਉਹ ਕੀਤੀ ਤੇ ਫਿਰ ਕਹਿੰਦੀ ਸਾਨੂੰ ਪਤਾ ਲੱਗਿਆ ਵੀ ਜਿਹੜਾ ਕੈਲਾ ਤੇ ਜੈਲਾ ਸੀ, ਉਹ ਮੇਰੀਆਂ ਭੂਆ ਨੂੰ ਮੰਗੇ ਹੋਏ ਸੀ, ਮੇਰੀਆਂ ਭੂਆ ਉਹਨਾਂ ਦੀ ਮੰਗ ਸੀ। ਕਹਿੰਦੀ ਜਦੋਂ ਇਹ ਗੱਲਾਂ ਹੋ ਗਈਆਂ ਸੀ ਤਾਂ ਮੇਰੇ ਪਾਪੇ ਨੇ ਦੱਸਿਆ ਸਾਨੂੰ ਵੀ ਉਸ ਤੋਂ ਬਾਅਦ ਅਸੀਂ ਜਵਾਬ ਦੇ ਕੇ ਭੂਆ ਹੋਰ ਕਿਤੇ ਵਿਆਹਤੀਆਂ ਸੀ। ਕਹਿੰਦੀ ਮੇਰੇ ਵੱਡੇ ਭੂਆ ਜੀ ਦੀ ਤਾਂ ਮੌਤ ਹੋ ਗਈ ਸੀ ਤੇ ਛੋਟੇ ਭੂਆ ਜੀ ਆ ਜਿਹੜੇ, ਉਹ ਕਹਿੰਦੇ ਫੁੱਫੜ ਜੀ ਬਹੁਤ ਤੰਗ ਕਰਦੇ ਸੀ ਤੇ ਉਹ ਮੇਰੇ ਭੂਆ ਜੀ ਦਾ ਤਲਾਕ ਹੋ ਗਿਆ ਸੀ। ਉਹ ਕਹਿੰਦੀ ਸਾਡੇ ਕੋਲ ਹੀ ਰਹਿੰਦੇ ਸੀਗੇ। ਕਹਿੰਦੀ ਜਦੋਂ ਉਹਨਾਂ ਨੇ ਦੇਖਿਆ ਕੈਲੇ ਨੂੰ ਤੇ ਉਹ ਬੜਾ ਰੋਏ ਵੀ ਅੱਛਾ, ਵੀ ਇੰਨਾ ਕੁਝ ਹੋ ਗਿਆ ਤੇਰੇ ਨਾਲ। ਉਹ ਫਿਰ ਪਛਤਾਏ ਵੀ ਜੇ ਅਸੀਂ, ਚਲੋ ਜੈਲਾ ਤਾਂ ਚਲਿਆ ਗਿਆ ਸੀ, ਵੀ ਜੇ ਤੇਰਾ ਵੀ ਵਿਆਹ ਕਰ ਦਿੰਦੇ ਤੇ ਨਾਲੇ ਸਾਡੀ ਕੁੜੀ ਨੂੰ ਇੰਨਾ ਦਾਗ ਨਾ ਲੱਗਦਾ ਤਲਾਕਸ਼ੁਦਾ ਦਾ, ਵੀ ਨਾਲੇ ਇਹਨੇ ਵੀ ਬਹੁਤ ਔਖ ਕੱਟੀ ਆ, ਵੀ ਇਹਨੂੰ ਬਹੁਤ ਤੰਗ ਕਰਦਾ ਸੀ ਜਿਹੜਾ ਸਾਡਾ ਜਵਾਈ ਸੀ। ਤੇ ਫਿਰ ਕਹਿੰਦੀ ਵੀ ਮੈਂ ਆਪਣੇ ਪਾਪੇ ਨਾਲ ਗੱਲ ਕੀਤੀ ਕਿ ਹੁਣ ਨਹੀਂ ਹੋ ਸਕਦਾ ਵੀ ਆਪਾਂ ਕੈਲੇ ਵੀਰੇ ਨਾਲ ਆਪਾਂ ਭੂਆ ਨੂੰ ਤੋਰ ਦਈਏ ਜੇ, ਕਿਉਂਕਿ ਭੂਆ ਵੀ ਤਲਾਕਸ਼ੁਦਾ ਬੈਠੀ ਆ। ਤਾਂ ਮੇਰਾ ਪਾਪਾ ਕਹਿੰਦਾ ਵੀ ਮੈਨੂੰ ਕੋਈ ਇਤਰਾਜ਼ ਨਹੀਂ ਵੀ ਜੇ ਹੁਣ, ਕਿਉਂਕਿ ਉਹਦੀ ਭੂਆ ਨੂੰ ਵੀ ਸਹਾਰੇ ਦੀ ਲੋੜ ਸੀ ਤੇ ਕੈਲੇ ਨੂੰ ਵੀ ਸਹਾਰੇ ਦੀ ਲੋੜ ਸੀ। ਬਾਕੀ ਜਦੋਂ ਉਹਨਾਂ ਦੀ ਪਹਿਲਾਂ ਮੰਗਣੀ ਹੋਈ ਵੀ ਸੀ। ਕਹਿੰਦੀ ਫਿਰ ਮੈਂ ਕੈਲੇ ਵੀਰੇ ਨੂੰ ਘਰੇ ਬਿਠਾ ਕੇ ਮੈਂ ਤੇ ਮੇਰੇ ਪਾਪਾ ਕਹਿੰਦੀ ਉਹਨਾਂ ਦੇ ਪਿੰਡ ਗਏ। ਪਿੰਡ ਜਾ ਕੇ ਉਹਦਾ ਘਰ ਵੇਖਿਆ, ਉਹਦੇ ਘਰ ਦੀ ਮੰਦੀ ਹਾਲਤ ਸੀ। ਕਹਿੰਦੀ ਫਿਰ ਅਸੀਂ ਉੱਥੇ ਬੰਦੇ ਲਾ ਕੇ ਸਫਾਈ ਕਰਵਾਈ ਘਰ ਦੀ, ਜਿਹੜੀ ਮੁਰੰਮਤ ਕਰਵਾਉਣ ਵਾਲੀ ਸੀ ਮੇਰੇ ਪਾਪਾ ਨੇ ਉਹ ਕਰਵਾਈ। ਕਰਵਾ ਕੇ ਕਹਿੰਦੀ ਫਿਰ ਵਧੀਆ ਉਹਨਾਂ ਦਾ ਰਹਿਣ ਜੋਗਾ ਕਰਕੇ ਜਿਹੜੇ ਸਮਾਨ ਦੀ ਲੋੜ ਸੀ ਉਹ ਦੇ ਕੇ ਕਹਿੰਦੀ ਫਿਰ ਅਸੀਂ ਕੈਲੇ ਵੀਰੇ ਨੂੰ ਤੇ ਮੇਰੀ ਭੂਆ ਨੂੰ ਘਰ ਛੱਡ ਕੇ ਆਏ। ਕਹਿੰਦੀ ਹੁਣ ਕੈਲਾ ਵੀਰਾ ਮੇਰਾ ਫੁੱਫੜ ਵੀ ਆ, ਮੇਰਾ ਪਿਓ ਵੀ ਆ ਤੇ ਮੇਰਾ ਭਰਾ ਵੀ ਆ। ਕਹਿੰਦੀ ਉਹ ਸਾਡੇ ਆਉਂਦੇ ਜਾਂਦੇ ਆ, ਹੱਸਦੇ ਖੇਡਦੇ ਆ। ਮੇਰੀ ਭੂਆ ਦੀ ਜ਼ਿੰਦਗੀ ਦੇ ਦੁੱਖਾਂ ਦਾ ਵੀ ਅੰਤ ਹੋ ਗਿਆ ਤੇ ਕੈਲੇ ਵੀਰੇ ਦਾ ਵੀ। ਪਰ ਕਹਿੰਦੀ ਵੀ ਇਹ ਕਹਾਣੀ ਮੇਰੇ ਨਾ ਰੂਹ 'ਚ ਬੈਠ ਗਈ ਵੀ ਜਦੋਂ ਵੀ ਮੈਨੂੰ ਕਦੇ ਕੈਲੇ ਵੀਰੇ ਦੀਆਂ ਸਾਰੀਆਂ ਘਟਨਾਵਾਂ ਯਾਦ ਆਉਂਦੀਆਂ ਤਾਂ ਮੇਰੀ ਜਿਹੜੀ ਰੂਹ ਆ ਉਹ ਧੁਰ ਅੰਦਰ ਤੱਕ ਕੰਬ ਜਾਂਦੀ ਆ। ਦੇਖੋ ਇਹ ਦੁਨੀਆ ਹਨਾ, ਦੁਨੀਆ ਤੇ ਕਿੰਨਾ ਕੁਝ ਵਾਪਰਦਾ। ਜੇ ਆਪਾਂ ਕਿਸੇ ਨੂੰ ਫਰੋਲਾਂਗੇ ਨਾ, ਕਿਸੇ ਦੇ ਢਿੱਡ ਨੂੰ ਫਰੋਲਾਂਗੇ ਤਾਂ ਆਪਾਂ ਨੂੰ ਪਤਾ ਲੱਗੂਗਾ ਕਿ ਦੁਨੀਆ ਬਹੁਤ ਔਖੀ ਤੋਂ ਔਖੀ ਪਈ ਆ।